ਲਓ ਵੀ ਦੋਸਤੋ, ਅੱਜ ਜਿਹੜਾ ਤੁਹਾਨੂੰ ਨਗੀਨਾ ਦਿਖਾਉਣ ਜਾ ਰਹੇ ਹਾਂ, ਤੀਜੇ ਸੂਏ ਮਹਿੰ ਨੀਲੀ ਰਾਵੀ। ਤੁਸੀਂ ਬਾਡੀ ਸਟਰਕਚਰ ਦੇਖ ਸਕਦੇ ਹੋ, ਮਧਰੀ ਗੋਡੀ ਦੀ ਹੈ ਤੇ ਬਹੁਤ ਵਧੀਆ ਫੇਸ ਕੁਆਲਿਟੀ ਹੈ ਤੇ ਪੂਰੀਆਂ ਜਿਹੜੀਆਂ ਨਿਸ਼ਾਨੀਆਂ ਧਰਤੀ ਨਾਲ ਦੇਖ ਸਕਦੇ ਹੋ ਤੁਸੀਂ, ਪੂਛ ਲੱਗਦੀ ਹੈ ਤੇ ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਕੀਤਾ ਜੀ, ਦੇਖ ਸਕਦੇ ਹੋ ਤੁਸੀਂ। ਤੇ ਦੋ ਤਿੰਨ ਦਿਨ ਇਹ ਲੈ ਜੂਗੀ ਸੂਣ ਦੇ ਵਿੱਚ ਤੇ ਰੇਟ ਬਾਈ ਨੇ ਇੱਕ ਲੱਖ ਸੱਠ ਹਜ਼ਾਰ ਕੀਤਾ ਤੇ ਜਿਹੜੇ ਵੀ ਸੱਜਣ ਨੂੰ ਪਿਆਰੀ ਲੱਗਦੀ ਹੈ, ਉਹ ਤੁਸੀਂ ਬਾਈ ਜੀ ਨਾਲ ਗੱਲ ਸੰਪਰਕ ਕਰ ਸਕਦੇ ਹੋ। ਦੇਖ ਸਕਦੇ ਹੋ, ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿਆਂ ਮੈਂ ਬੋਡੀ ਸਟਰਕਚਰ। ਚਾਰੇ ਥਾਂ ਜਿਹੜੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ, ਹਾਲਾਂਕਿ ਮੈਂ ਵੀਡੀਓ ਬਣਾ ਰਿਹਾ ਪਰ ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਬਾਡੀ ਸਟਰਕਚਰ ਜਿਹੜਾ ਜੇਕਰ ਕੈਮਰਾ ਬੋਡੀ ਤੇ ਲਾਈਏ ਤਾਂ ਬਹੁਤ ਹੀ ਚਮਕਦਾਰ ਤੇ ਬਹੁਤ ਹੀ ਸੋਹਣੇ ਢਾਂਚੇ ਦੀ, ਉਹ ਬਹੁਤ ਹੀ ਸੋਹਣੀ।